ਹਾਂਜੀ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਾਂ ਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਕਮਲ ਪਟਿਆਲਾ ਤੇ ਜੈਸਮਿਨ ਮਾਲ ਤੇ ਕੋਈ ਵੀਡੀਓ ਲੈ ਕੇ ਆਓ ਤੇ ਆਪਾਂ ਤੁਹਾਡੀ ਡਿਮਾਂਡ ਤੇ ਅੱਜ ਵੀਡੀਓ ਬਣਾਈ ਆ ਤੇ ਆਪਾਂ ਹੁਣ ਕਰਨ ਲੱਗੇ ਆ ਉਹਨਾਂ ਦੀ ਖਾਤਰਦਾਰੀ ਬਿਨਾ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ ਧੋਆ ਯਾਰ ਸ਼ੁਰੂ ਕਰਤੇ ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਮਲ ਭਾਬੀ ਜੀ ਕਿਵੇਂ ਅੱਜ ਗੁੱਥਰਖਾਨੇ ਜੀ ਬਲੌਗ ਲੱਗਦਾ ਅੱਜ ਕੱਪੜੇ ਧੋਈ ਜਾਂਨੇ ਹੋ ਬਹੁਤ ਢੇਰ ਲੱਗਿਆ ਪਿਆ ਕੱਪੜਿਆਂ ਦਾ ਢੇਰ ਲੱਗਿਆ ਪਿਆ ਕੱਪੜਿਆਂ ਦਾ ਉਹ ਭਾਬੀ ਜੀ ਤੁਸੀਂ ਤਾਂ ਉਸ ਦਿਨ ਇੰਟਰਵਿਊ 'ਚ ਕੋਈ ਹੋਰ ਹੀ ਗੱਲ ਕੀਤੀ ਜਾਂਦੇ ਸੀ ਤਾਂ ਭੈਣ ਹੁਣੇ ਦੱਸ ਦਿੰਨੇ ਕਿ ਹਾਲਾਤ ਤਾਂ ਬਹੁਤ ਮਾੜੇ ਦੇਖੇ ਇਹਨਾਂ ਨੇ ਮੈਨੂੰ ਰਾਣੀਆਂ ਵਾਂਗ ਰੱਖਿਆ ਉਹ ਭਾਬੀ ਜੀ ਜਿਸ ਹਾਵਨਾ ਤੁਸੀਂ ਪੰਡ ਕੱਪੜਿਆਂ ਧੋਈ ਜਾਂਨੇ ਹੋ ਉਹ ਰਾਣੀਆਂ ਵਾਂਗ ਨਹੀਂ ਨੌਕਰਾਨੀਆਂ ਵਾਂਗ ਹੋ ਯਾਰ ਥੋੜੀ ਨਾ ਹੋਰ ਇੰਟਰਵਿਊ ਸੁਣੋ ਭਾਬੀ ਜੀ ਕਿ ਫਿਰ ਆਪ ਇਹਨਾਂ ਨੇ ਤਾਲੇ ਤੁਲੇ ਖੋਲ ਕੇ ਅੰਦਰ ਵੜਿਆ ਕੋਈ ਮੇਰੀ ਸੱਸ ਨਹੀਂ ਸੀ ਪਾਣੀ ਵਾਰਨ ਨੂੰ ਜਦ ਕਿ ਮੈਨੂੰ ਇੰਨੇ ਚਾ ਸੀ ਰਨੀਆਂ ਰੀਜਾਂ ਸੀ ਜਿਨ੍ਹਾਂ ਨੇ ਵਿਆਹ ਕਰਾਇਆ ਸੀ ਉਹ ਵੀ ਬਸ 10 ਮਿੰਟ ਬਾਅਦ ਉਹ ਵੀ ਆਪਣੇ ਘਰੇ ਚਲੇ ਗਏ ਸੀ ਹੋ ਭਾਬੀ ਜੀ ਤਾਲੇ ਤੁਲੇ ਨਹੀਂ ਹੁੰਦੇ ਓਏ ਤਾਲੇ ਹੁੰਦੇ ਆ ਲੈ ਇਹਨਾਂ ਦੀ ਗੱਲ ਵੀ ਸੁਣ ਲੋ ਆਖੇ ਜਿਹੜੇ ਵਿਚੋਲੇ ਨੇ ਵਿਆਹ ਕਰਵਾਇਆ ਸੀ ਉਹ ਵੀ ਤੁਰ ਗਏ ਓਏ ਉਹਨਾਂ ਨੇ ਜਾਣਾ ਹੀ ਸੀ ਘਰੇ ਹੋਰ ਤੁਹਾਡੇ ਨਾਲ ਰਾਤ ਨੂੰ ਕਮਰੇ 'ਚ ਸੌਣਾ ਸੀ ਅੰਲੇ ਕਹਿੰਦੇ ਕਿ ਨਾ ਮੇਰੀ ਸੱਸ ਨਾ ਨਨਣ ਕੋਈ ਨਹੀਂ ਸੀ ਉਸ ਦਿਨ ਉਹ ਚੰਗਾ ਹੋ ਗਿਆ ਭਾਬੀਓ ਤੁਹਾਡੇ ਨਾਲ ਨਹੀਂ ਰਹਿੰਦੇ ਉਹ ਤੁਹਾਡਾ ਸੁਭਾਅ ਦਾ ਕਿ ਉਹਨਾਂ ਨੇ ਵੈਸੀ ਘਰੋਂ ਨਿਕਲ ਜਾਣਾ ਸੀ। ਇਹ ਕੀ ਕਰਨਾ ਐ ਇੰਨਾ ਵੱਡਾ? ਕੀ ਐ ਦੇਵ? ਚਾਹੁੰਨ ਰੱਖ ਲੈ ਯਾਰ ਉਹ ਕੋਈ ਨਾ। ਨਹੀਂ ਨਹੀਂ ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਹੀ ਨਹੀਂ ਕਰਦੀ ਮੈਂ ਕਿਵੇਂ ਰੱਖ? ਪੈਸੇ ਲੱਗੇ ਫ੍ਰੀਜ 'ਚ ਨਹੀਂ ਲਿਆਂਦਾ ਹੈਗਾ। ਮੈਂ ਨਹੀਂ ਇਹ ਕਰਨ ਆਲੀ ਵਾਪਸ ਕਰਕੇ ਆਉ। ਕੌਣ ਇਹ ਲੋਕ? ਕਹਾਂ ਸੇ ਆਤੇ ਹੈ ਇਹ? ਲੈ ਲੈਣਾ। ਲੋਕੀ ਕਿਤੇ ਨੂੰ ਦੱਸ ਰਹੇ ਹੋਣਗੇ ਦੋ ਦੋ ਤਿੰਨ ਤਿੰਨ ਚੀਜ਼ਾਂ ਵੀ ਉਹਨਾਂ ਦੇ ਕੋਲ। ਹੋਇਆ ਗੱਲ ਤਾਂ ਬਿਲਕੁਲ ਹੀ ਸਹੀ ਕਹੀ ਇਹਦੇ ਘਰ ਵਾਲਿਆਂ ਨੇ। ਉਹ ਲੋਕੀ ਇੱਕ ਇੱਕ ਚੀਜ਼ਾਂ ਹੁਣ ਦੱਸਦੇ ਆ। ਉਹ ਇਹ ਨੂੰ ਦੋ ਤਿੰਨ ਤਿੰਨ ਲਿਆ ਕੇ ਦਿੰਦਾ। ਉਹ ਵੇਖੋ ਹਲਦੀ ਦਾ ਪੈਕੇਟ ਚਾਹੀਦਾ ਸੀ ਇੱਕ ਤੇ ਇਹਨੇ ਤਿੰਨ ਲਿਆਤੇ ਆਹ ਦੇਖੋ ਐਨੀ ਵੱਡੀ ਹਲਦੀ ਮੈਂ ਕੀ ਕਰੂੰਗੀ ਦੋ ਪੈਕੇਟ ਪਏ ਆਲਰੇਡੀ ਘਰੇ ਲੈ ਹੋਇ ਰੱਬਾ ਜੋ ਮੰਗਵਾਇਆ ਸਮਾਨ ਹਾਂ ਹਾ ਦੇਖ ਲਓ ਉਹ ਲੱਗਦਾ ਹੈ ਬੁੜੀ ਨੇ ਇਕੱਠਾ ਰਾਸ਼ਨ ਵੇਖਿਆ ਪਹਿਲੀ ਵਾਰੀ ਆ ਜਿਵੇਂ ਕਮਲ ਮਾਰੀ ਜਾਂਦੀ ਆ ਉਹ ਨਾਲੇ ਅੱਖੇ ਭਰਾ ਔਰ ਡਾਇਰੈਕਟਰ ਨੂੰ ਕਿਆ ਕਹਿਣਾ ਇਹਨੂੰ 200 ਰੁਪਏ ਦੇ ਤੇ ਪਿਆਰ ਪੈਂਦੀ ਓਵਰ ਐਕਟਿੰਗ ਦੇ ਘਟ ਚਲੇ ਇੱਕ ਕੰਮ ਕਰ 200 ਰੁਪਏ ਦੇ ਔਰ 50 ਰੁਪਏ ਕੱਟ ਓਵਰ ਐਕਟਿੰਗ ਦੇ ਵਿੱਚ ਔਰੀਓ ਔਰੀਓ ਤੁਸੀਂ ਲਿਖੇ ਸੀਗੇ ਤੁਹਾਡੇ ਬੱਚੇ ਨੇ ਦੋ ਦਿਨਾਂ 'ਚ ਖਤਮ ਕਰ ਦੇਣੇ ਆ ਖਾਣ ਵਾਲੀ ਚੀਜ਼ ਆ ਫਰੇ ਇਹ ਨਹੀਂ ਲੈਣੇ ਦੇਖ ਲਓ ਜਿਨੇ ਕਦੇ ਪਾਰਲੇਜੀ ਵੀ ਨਹੀਂ ਖਾਦੇ ਉਹ ਵੀ ਔਰੀਓ ਨੂੰ ਚੱਕ ਚੱਕ ਕੇ ਸਿੱਟੀ ਜਾਂਦੇ ਆ ਉਹ ਭਾਬੀ ਜੀ ਦੁਕਾਨ ਵਾਲਾ ਕਿਹੜਾ ਕਿਦੇ ਦੇ ਛੱਡ ਕੇ ਭੱਜ ਚੱਲਿਆ ਉਹ ਨੂੰ ਵਾਪਸ ਕਰਿਆ ਹੋ ਜੇ ਨਲੇ ਨਹੀਂ ਓਵਰ ਐਕਟਿੰਗ ਕਰਨ ਨੂੰ ਹੋਇਆ ਕੀ ਆ ਕਿਵੇਂ ਬੁੜਕ ਬੁੜਕੀ ਵਜਦੀ ਨਹੀਂ ਆ ਓ ਯਾਰ ਮੈਂ ਉਹ ਲੋਕਾਂ ਤੇ ਹਰਾਣਾ ਜਿਹੜੇ ਇਹਨਾਂ ਨੂੰ ਲਾਈਕ ਕਮੈਂਟ ਕਰਦੇ ਆ ਉਹ ਮੇਰੇ ਵਰਗਾ ਇਹਨਾਂ ਮੱਥਾ ਮਾਰ ਕੇ ਟੋੜਾਂ ਮਨੋਰੰਜਨ ਕਰਨ ਲਈ ਵੀਡੀਓ ਬਣਾਉਂਦਾ ਓ ਮੇਰੀ ਵੀਡੀਓ ਤੱਕਦੇ ਕੋਈ ਇਹਨਾਂ ਲਾਈਕ ਕਮੈਂਟ ਆ ਹੀ ਨਹੀਂ ਅਨਾਲੇ ਮੈਂ ਉਹ ਲੋਕਾਂ ਦੇ ਗੁੱਟ ਤੋੜਨੇ ਆ ਜਿਹੜੇ ਵਲੌਗਰਾਂ ਨੂੰ ਲਾਈਕ ਕਮੈਂਟ ਤੇ ਉਹਨਾਂ ਦੀ ਵੀਡੀਓ ਸ਼ੇਅਰ ਕਰਦੇ ਆ ਆਹ ਕੌਣ ਖਾਂਦਾ ਪੁੱਜੀਆ ਹੈ ਇਹ ਕੌਣ ਖਾਂਦਾ ਹੋਏ ਰੋ ਪੂਰਾ ਪੇਕਾ ਰਾਸ਼ਨ ਉਹ ਸਾਲੀ ਮੈਨੂੰ ਸਮਝ ਨਹੀਂ ਆਈ ਵੀ ਇਹ ਬੁੜੀ ਬਜਰੀ ਸੀਮੈਂਟ ਖਾਂਦੀ ਆ ਕੇ ਉਹ ਇਹਨਾਂ ਰਾਸ਼ਨ ਚ ਸਾਰੀਆਂ ਚੀਜ਼ਾਂ ਰਿਜੈਕਟ ਕਰਤੀਆਂ ਆਹ ਦੇਖੋ ਇਹ ਮੈਂ ਮਿਕਸ ਦਾਲ ਪਿਆ ਸੀ ਮਾਂ ਮਾਂ ਰਾਜਮਾ ਦੀ ਮਾਂ ਛੋਲਿਆਂ ਦੀ ਮਿਕਸ ਦਾਲ ਇੱਕ-ਇੱਕਲੀ ਦਾਲਨੀ ਮੈਂ ਕਿਹਾ ਸੀ ਆਫਰਨਲ ਹਾਏ ਆਪਣੀ ਮਰਜ਼ੀ ਨਾਲ ਤਾਂ ਬਾਤ ਕਦੀ ਘਰੇ ਨਾ ਮੰਗਵਾਇਓ ਰਿਨ ਬੇਫੈਨਾ ਯੂਜ਼ ਕਰਦੀਆਂ ਓਏ ਉਤਾ ਤੇਰੀ ਕਿਸਮਤ ਚੰਗੀ ਆ ਤੇਰੇ ਸਾਹਮਣੇ ਬੰਦਾ ਹੀ ਪੋੜਿਆ ਆ ਬੈਠਾ ਮੇਰੇ ਅਰਗਾ ਹੁੰਦਾ ਨਾ ਡਾਂਗ ਲਾ ਕੇ ਤੇਰੇ ਗਿੱਟੇ ਗਿੱਟੇ ਛਾਂਗੜੇ ਸੀ ਉਹ ਵੈਸੇ ਭਾਬੀ ਆ ਪੁਜੀਆ ਜਿਹੜਾ ਪਿਆ ਸਾਹਮਣੇ ਇਹ ਤਾਂ ਖਾ ਲੋ ਆ ਖੱਟਾ ਮਿੱਠਾ ਪੁਜੀਆ ਇਹ ਤਾਂ ਮੈਂ ਖਾਂਦੀ ਹੁੰਦੀ ਵੀ ਨਹੀਂ ਹੈਗੀ ਤੇ ਆ ਤੈਨੂੰ ਆ ਫਰਨੇਲ ਵੀ ਨਹੀਂ ਪਸੰਦ ਆਈ ਹੁਣ ਆ ਫਰਨੇਲ ਆ ਗੰਦੀ ਜੀ ਫਰਨੇਲ ਓ ਚਲੋ ਭਾਬੀ ਇਹ ਸਵੇਰ ਦਾ ਟਾਈਮ ਆ ਹੁਣ ਗੁੱਸੇ ਨੂੰ ਮਾਰੋ ਗੋਲੀ ਸਿਰੇ ਸਿਰੇ ਮੂਡ ਖਰਾਬ ਕਰਕੇ ਰੱਖ ਦਿੱਤਾ ਆ ਆ ਕਿਵੇਂ ਗੁੱਸੇ ਚ ਸਿੰਘ ਹੀ ਬਾਹਰ ਆ ਗਏ ਪਹਿਲਾਂ ਨੱਕ ਸਾਫ਼ ਕਰੋ ਚਲੋ ਹੁਣ ਰੋਟੀ ਖਾਓ ਜਲਦੀ ਰੋਟੀ ਵੀ ਠੰਡੀ ਹੋ ਗਈ ਉਹ ਜਿਹੜੀ ਵੀ ਠੰਡੀ ਠੁੰਡੀ ਮਿਲਦੀ ਐ ਖਾੜਾ ਨਾਲੇ ਭਾਬੀ ਤੁਸੀਂ ਇੰਟਰਵਿਊ ਚ ਇੱਕ ਗੱਲ ਕਹੀ ਸੀ ਉਹ ਗੱਲ ਨੇ ਸੱਚੀ ਕੀਲ ਕੇ ਰੱਖਤਾ ਸੀ ਇੱਕ ਵਾਰ ਦੱਸੋਗੇ ਮੜਾ ਆ ਹਾਂ ਇੰਨਾ ਔਖਾ ਟਾਈਮ ਦੇਖਿਆ ਉਨਾ ਹੀ ਹੁਣੇ ਸੁੱਖ ਦੇ ਰਹੇ ਨੇ ਮੇਰੀ ਹਰ ਇੱਕ ਖੁਆਇਸ਼ ਪੂਰੀ ਕਰਦੇ ਨੇ ਬਸ ਮੈਂ ਮੰਗਦੀ ਆ ਵੀ ਮੈਨੂੰ ਇਹ ਚੀਜ਼ ਚਾਹੀਦੀ ਆ ਇਹ ਲਿਆ ਦਿੰਦੇ ਨੇ ਲੈ ਸੁਣ ਲੋ ਕਮਲ ਭਾਬੀ ਦੀ ਗੱਲ ਆਪਣੀ ਘਰ ਵਾਲੀ ਦੀ ਹਰ ਖੁਆਇਸ਼ ਪੂਰੀ ਕਰਨੀ ਚਾਹੀਦੀ ਆ ਤੇ ਉਹ ਜੋ ਵੀ ਮੰਗਦੀ ਆ ਉਹਨੂੰ ਲਿਆ ਕੇ ਦੇਣਾ ਚਾਹੀਦਾ ਤੇ ਭਾਬੀ ਤੁਹਾਡੀ ਨਾਲ ਇੱਕ ਬਰਥਡੇ ਵਾਲੀ ਵੀਡੀਓ ਸੀ ਜਿੱਥੇ ਆ ਬਾਈ ਜੀ ਤੁਹਾਡੀ ਕੋਈ ਜ਼ਿਆਦਾ ਰਿਸਪੈਕਟ ਜੀ ਕਰੀ ਜਾਂਦੇ ਆ ਉਹ ਦਿਖਾਵਾਂਗੇ ਮਾੜੀ ਜੀ। ਉਹ ਨੋ ਨੋ ਚੱਕਰ ਹੁਣਾਂ ਪਰਚੋ ਉਹਨੂੰ ਬਾਹਰ ਕੋਦਣਾ। ਪੜੋ। ਪੜੋ। ਚਲ ਚੱਕਿਆ ਚਲ। ਹੁਣ ਆਪਾਂ ਗੱਲ ਕਰਦੇ ਆ ਜੈਸਮੀਨ ਮਾਲ ਦੀ। ਤੁਸੀਂ ਆਪ ਹੀ ਸੋਚੋ ਜਿਹਦਾ ਨਾਮ ਇੰਨਾ ਸੋਹਣਾ ਤੇ ਉਹ ਕੁੜੀ ਕਿੰਨੀ ਸੋਹਣੀ ਹੋਊਗੀ ਚਲੋ ਵੇਖਦੇ ਹਾਂ ਕੌਣਾ ਜਸਮੀਨ ਮਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਓਏ ਆਹਾ ਜਸਮੀਨ ਮੈਨੂੰ ਲੱਗਿਆ ਕਿ ਤੇ ਬਹੁਤ ਹੀ ਕਿਊਟ ਕੁੜੀ ਹੋਊਗੀ ਮੈਨੂੰ ਲੱਗਿਆ ਕਿ ਤੇ ਐਸ ਜਸਮੀਨ ਅਰਗੀ ਹੋਊਗੀ ਸਾਰਾ ਮੂਡ ਹੀ ਖਰਾਬ ਕਰਤਾ ਓ ਯਾਰ ਮੈਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਬੜੀ ਓਵਰ ਐਕਟਿੰਗ ਕਰਦੀ ਆ ਉਹ ਭਰਾਵਾਂ ਨੇ ਓਵਰ ਐਕਟਿੰਗ ਕਰਨੀ ਆ ਹੋਰ ਇਹ ਤੁਹਾਨੂੰ ਹੋਸ਼ਣ ਦਿਖਾ ਕੇ ਤਾਂ ਵੀ ਉਹ ਲੈ ਨਹੀਂ ਸਕਦੀ ਉਹ ਜੈਸਮੀਨ ਨਾਮ ਸੁਣ ਕੇ ਤਾਂ ਲੱਗਦਾ ਬਹੁਤ ਹੀ ਸੋਹਣੀ ਕੁੜੀ ਹੋਊਗੀ ਤੇ ਮੂੰਹ ਦੇਖੋ ਇਹਦਾ ਕਿਵੇਂ دریاਈ ਘੋੜੇ ਵਰਗਾ ਦੂਸਰੀ ਗੱਲ ਇਹਦਾ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਬਲੌਗਸ ਨੂੰ ਤੁਸੀਂ ਠੀਕ ਹੈ ਥੈਂਕ ਯੂ so much ਤੇ ਹੋਰ ਕੀ ਗੱਲ ਹੈ ਸੀ ਮੈਂ ਬਹੁਤ ਸਾਰੇ ਫੋਨ ਕਾਲਸ ਆ ਰਹੇ ਆ ਹੋਏ ਦੇ ਵਲੌਗਰ ਨੂੰ ਵੀ ਲੋਕੀ ਪਿਆਰ ਦੇ ਰਿਹਾ ਮੈਂ ਹੈਰਾਨਾ ਲੋਕਾਂ ਤੇ ਭਈ ਇਹਨੂੰ ਤਾਂ ਇਹਦੇ ਘਰ ਵਾਲਾ ਪਿਆਰ ਨਹੀਂ ਦਿੰਦਾ ਤੁਸੀਂ ਇਹਦੇ ਬਲੌਗਰ ਨੂੰ ਪਿਆਰ ਦੇ ਰਹੇ ਹੋ ਬੀ ਵਧੀਆ ਚੱਲ ਰਿਹਾ ਕੰਮਾ ਡਟ ਕੇ ਤੁਸੀਂ ਮਿਹਨਤ ਕਰਦੇ ਰਹੋ ਤੇ ਮਿਹਨਤ ਆ ਪਾ ਕਰ ਰਹੇ ਆ ਹਾਂਜੀ ਜਸਮੀਨ ਜੀ ਸਾਨੂੰ ਤੁਹਾਡੀ ਮਿਹਨਤ ਦਿਸਦੀ ਪਈ ਆ ਕਿਵੇਂ ਪਸੀਨੋ ਪਸੀਨ ਹੋਏ ਪਏ ਹੋ ਉਹ ਨਾਲੇ ਨਾ ਯਾਰ ਇਹ ਸਲੂਨ ਤੇ ਗਈ ਸੀ ਇਹਦੀ ਉਹ ਵੀ ਗੱਲ ਸੁਣ ਲਓ ਜਿਵੇਂ ਕਿ ਅਸੀਂ ਹੁਣ ਮੈਥੋਡ ਦੇ ਗੱਲਾਂ ਅਸੀਂ ਹੁੰਦੇ ਸਰਦਾਰ ਹਨਾ ਹਾਂ ਆ ਘਰ ਜਮਾਂ ਸਹੀ ਕਹੀ ਆ ਅਸੀਂ ਹੁਣਿਆ ਸਰਦਾਰ ਉਹ ਤੁਹਾਡੇ ਕੰਮੋਂ ਤੋਂ ਲੱਗੀ ਆਂਦਾ ਜਿਵੇਂ ਸਲੂਨ 'ਚ ਲੰਮੀ ਪਈ ਹੋਈ ਆਂ ਉਹ ਯਾਰ ਸਰਦਾਰਾਂ ਦਾ ਨਾਮ ਤਾਂ ਨਾਮ ਬਦਨਾਮ ਕਰ ਆਹ ਗੱਲ ਬੋਲ ਕੇ ਉਹ ਨਾਲੇ ਸਰਦਾਰ ਅਣਕੀ ਹੁੰਦੇ ਆ ਉਹ ਤੁਹਾਡੇ ਤਰ੍ਹਾਂ ਨਹੀਂ ਜਨਾਨੀਆਂ ਦਿਖਾ ਕੇ ਪੈਸਾ ਕਮਾਉਂਦੇ ਮੇਰੀ ਸੋਚ ਇਦਾਂ ਦੀ ਹੈ ਸਭ ਦੀ ਸੋਚ ਇਦਾਂ ਦੀ ਨਹੀਂ ਹੁੰਦੀ ਠੀਕ ਹੈ ਮੈਂ ਕੈਂਚੀ ਲਵਾਉਂਦੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਰੱਖਦੀ ਆਂ ਦੂਰ ਮੈਨੂੰ ਕੈਂਚੀ ਲਵਾਣੀ ਨਹੀਂ ਪਵੇ ਕਿਸੇ ਚੀਜ਼ ਨੂੰ ਕਿ ਮੈਂ ਵਿਆਹ ਦੇ ਵਿੱਚ ਵੀ ਮੈਂ ਕੈਂਚੀ ਨਹੀਂ ਲਵਾਈ ਵਾਲਾ ਨੂੰ ਠੀਕ ਹੈ ਮੇਰਾ ਇਦਾਂ ਹੈ ਤੇ ਕਿਉਂਕਿ ਮੈਨੂੰ ਯਾਦ ਆ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਸਾਡੇ ਲਈ ਕਿੰਨੀਆਂ ਸਿੱਧੀਆਂ ਪ੍ਰਾਪਤ ਕਰੀਆਂ ਨਾ ਸਰਬਾਂਛਦਾਨ ਕਰਤਾ ਸਾਡੇ ਲਈ ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਹੈੱਡ ਵਾਸ਼ ਕਰਾਂਦੇ ਆ ਪੱਜ ਕਰਿਓ ਹੈੱਡ ਵਾਸ਼ ਹੋਣੀ ਹੈ ਹੋ ਯਾਰ ਮੈਨੂੰ ਲੱਗਦਾ ਇਹ ਬੁੜੀ ਹੈਗੀ ਮੋٹے ਦਿਮਾਗ ਦੀ ਆ ਸਲੂਨ 'ਚ ਲੰਮੇ ਪਾ ਕੇ ਵਾਲ ਕਰਾਈ ਜਾਂਦੀ ਆ ਉਤੋਂ ਸਿੱਖੀ ਦੀਆਂ ਗੱਲਾਂ ਕਰੀ ਜਾਂਦੀ ਆ ਸਾਡੇ ਗੁਰੂਆਂ ਨੇ ਸਿੱਧੀਆਂ ਦਿੱਤੀਆਂ ਓਏ ਮੋٹے ਦਿਮਾਗ ਦੀ ਇਹ ਗੁਰੂਆਂ ਨੇ ਆਹ ਤਾਂ ਨਹੀਂ ਕਿਹਾ ਸੀ ਕਿ ਸਲੂਨਾਂ 'ਚ ਜਾ ਕੇ ਵਾਲ ਰੰਗ ਕਰਾਓ ਤੇ ਬੰਦਿਆਂ ਤੋਂ ਸਿਰ ਦੀਆਂ ਮ사ਜਾਂ ਕਰਾਓ ਲਓ ਜੀ ਪਹੁੰਚ ਗਏ ਕੋਮਲ ਫੋਟੋ ਫਰੇਮਿੰਗ ਤੇ ਅ ਭਾਜੀ ਉਹਨਾਂ ਦੀ ਦੁਕਾਨ ਪਹਿਲਾਂ ਵਿੱਚ ਅ ਅੱਗ ਲੱਗੀ ਸੀਗੀ ਰਾਤ ਨੂੰ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਤੇ ਸੀਡੀ ਮਾਰਕੀਟ ਵਿੱਚ ਸ਼ਾਪ ਹੈ ਇਹਨਾਂ ਦੀ ਆਪਣਾ ਘਰ ਵਾਲਾ ਹੀ ਕੰਮ ਹੈ ਇਹਨਾਂ ਨਾਲ ਹੋ ਭਰਾਵਾ ਘਰ ਵਾਲਾ ਕੰਮ ਆ ਘਰ ਵਾਲੀ ਵਾਲਾ ਤਾਂ ਨਹੀਂ ਤੂੰ ਘਰ ਵਾਲੇ ਨੂੰ ਪਹਿਲਾਂ ਅੰਦਰ ਵਾਰਤਾ ਤੇ ਆਪ ਤੂੰ ਵੀਡੀਓ ਬਣਾਉਣ ਲੱਗ ਗਿਆ ਓਏ ਹਰਿਆ ਆਪਾਂ ਇਹ ਬੰਦੇ ਵਿਚਾਰੇ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੂੰ ਜਨਾਨੀ ਦਿਖਾ ਕੇ ਪੈਸਾ ਕਮਾਉਣਾ ਓਏ ਇਹਦੀ ਜਨਾਨੀ ਵੱਲ ਦੇਖਦਾ ਵੀ ਕੋਣ ਆ ਕਹਿੰਦੇ ਸਾਡੇ ਨਾ ਵੀ ਬਲੌਗਰ ਆਏ ਫੇ ਮੈਂ ਕਿਹ ਕੌਣ ਹੈ ਕੋਈ ਐਕਟੋਰ ਦੇ ਆ ਕਹਿੰਦੇ ਫੂਲ ਪਿੰਡ ਦੇ ਫੂਲ ਦੇ ਨਹੀਂ ਮੈਂ ਤਾਂ ਹੋਰ ਕਿਤੇ ਨੇੜੇ-ਡੇੜੇ ਦੇ ਕਹਿੰਦਾ ਮਾਲਾ ਮੈਂ ਕਿਹਾ ਉਹ ਤਾਂ ਵਿਆਹ ਆ ਤੇ ਥੋੜਾ ਕਹਿੰਦਾ ਕਹਿੰਦਾ ਜੈਸਮੀਨ ਮੈਂ ਕਿਹਾ ਵਸ ਤੇ ਠੀਕ ਹੈ ਸੌਣ ਲੋਏ ਬੰਦੇ ਦੀ ਗੱਲ ਕਹਿੰਦਾ ਜੈਸਮੀਨ ਫੇਰ ਠੀਕ ਆ ਮਤਲਬ ਇਹੇ ਵੀ ਇਹਨਾਂ ਦਾ ਕੰਜਰਖਾਨਾ ਦੇਖਦੇ ਰਹਿੰਦਾ ਉਤਨ ਦੇ ਘਰ ਵਾਲਾ ਦੇ ਕਿਵੇਂ ਹਾਂ ਹਾਂ ਕਰਕੇ ਹੱਸਣ ਲੱਗ ਗਿਆ ਓਏ ਪਤੰਦਰਾ ਤੇਰੇ ਲਈ ਸ਼ਰਮ ਵਾਲੀ ਗੱਲ ਆ ਤੈਨੂੰ ਪਿੰਡ ਚ ਇੱਕ ਬੰਦਾ ਨਹੀਂ ਜਾਣਦਾ ਤੇ ਤੇਰੀ ਘਰ ਵਾਲੀ ਨੂੰ ਸਾਰਾ ਪਿੰਡ ਜਾਣਦਾ ਪਹਿਲਾਂ ਕਰਵਾਉਣਾ ਚਲਦੀ ਕਰੋ ਤੁਸੀਂ ਸਮਾਉਂ ਬਹੁਤ ਵਧੀਆ ਤੁਸੀਂ ਵੀ ਕਿਆਪ ਵੀ ਕਰਾ ਦੋ ਕੋਈ ਨਹੀਂ ਕਰਾਉਣਾ ਤਾਂ ਹੈ ਨਹੀਂ ਪਰ ਅਸੀਂ ਉਹ ਵੀ ਕਰ ਦਿੰਦੇ ਆਂ ਲੈਟਰਿੰਗ ਕਰਵਾਵਾਂਗੇ ਜੀ ਤੁਸੀਂ ਲੈਟਰਿੰਗ ਕਰਾ ਦਿਓ ਓ ਯਾਰ ਮੈਂ ਦੇ ਘਰ ਵਾਲੇ ਤੇ ਹਰਾਨਾ ਇੰਨਾ ਬੇਸ਼ਰਮ ਬੰਦਾ ਯਾਰ ਓ ਉਹਦੀ ਘਰ ਵਾਲੀ ਹਾਲ ਚਾਲ ਪੁੱਛੀ ਜਾਂਦੀ ਆ ਵਿਆਹ ਕਦੋਂ ਕਰਾਉਣਾ ਤੇ ਆਪ ਖੜਾ ਪਿੱਛੇ ਦੰਦ ਕੱਢੀ ਜਾਂਦਾ ਸੱਚ ਯਾਰ ਪੈਸੇ ਨਾ ਲੋਕਾਂ ਨੂੰ ਪਾਗਲ ਹੀ ਕਰ ਦਿੱਤਾ ਜਿੱਤਾਂ ਉਿੱਤਾਂ ਦਾ ਅੱਜ ਕੱਲ੍ਹ ਗੀਆਂ ਬਾੜ ਚ ਜਨਾਨੀ ਜੋ ਮਰਜ਼ੀ ਕਰੀ ਜਾਵੇ ਇਹਨਾਂ ਨੂੰ ਕੋਈ ਮਤਲਬ ਨਹੀਂ ਆ ਯਾਰ ਮੈਂ ਵੈਸੇ ਸੁਣਿਆ ਆ ਜੈਸਮਿਨ ਆਂਟੀ ਚ ਵਲੌਗ ਬਣਾਉਣ ਤੋਂ ਬਿਨਾ ਇੱਕ ਹੋਰ ਟੈਲੈਂਟ ਵੀ ਆ ਆ ਦੇਖੋ ਬੰਦ ਕਰੋ ਹੱਥ ਜੋੜ ਕੇ ਮੈਂ ਮੈਂ ਮੋਦੀ ਸਾਹਿਬ ਤੇ ਗੁਜ਼ਾਰਿਸ਼ ਕਰਦਾ। ਓ ਜਸਮੀਨ ਬੱਸ ਕਰ ਜਾ। ਉਹਨਾਂ ਨੇ ਤੈਨੂੰ ਇੱਥੇ ਗਉਣ ਲਈ ਬੁਲਾਇਆ ਰੋਲਾ ਪਾਉਣ ਲਈ ਨਹੀਂ। ਜਿਹੜੇ ਮੇਲੇ 'ਚ ਚਾਰ ਬੰਦੇ ਆਏ ਆ ਉਹ ਵੀ ਭਿਹਾ ਦੇਣਗੀ। ਕਿਵੇਂ ਕੱਟੇ ਤਰ੍ਹਾਂ ਰਿੰਗਣੀ ਲੱਗ ਗਈ। ਆ ਗੱਭਰੂ ਚ ਬੋਲਦੀ ਏ ਤੂੰ ਬੱਲੀਏ ਨਹੀਂ ਭੋਲੇ ਅਸ ਲੱਗਦੀ ਚਨੀ ਜਪਾਨ ਰੂਸਾਂ ਤੇਰੇ ਲਾਡ ਲੈਂਦੇ। ਹਾ ਯਾਰ ਆ ਕੁੜੀ ਨੇ ਤਾਂ ਤੁਸੀਂ ਦੇਖਿਆ ਹੀ ਹੋਣਾ ਇੰਸਟਾਗ੍ਰਾਮ ਤੇ ਐ ਘੜੀ ਦੇਖ ਕੇ ਵੀਡੀਓ ਬਣਾਉਂਦੀ ਆ। ਤੇ ਯਾਰ ਇਹਦੀਆਂ ਚਾਰ ਵੀਡੀਓ ਕੀ ਚੱਲ ਗਈਆਂ ਇਹਨੂੰ ਲੱਗਿਆ ਮੈਂ ਬਣ ਗਈ ਹੁਣ ਸਟਾਰ ਤੇ ਲੋਕਾਂ ਨੂੰ ਬੋਲਦੀ ਆ ਮੰਦਾ ਚੰਗਾ ਆ ਦੇਖੋ ਲੋਕੀ ਕੰਜਰ ਦੇ ਐਵੇਂ ਭੌਂਗਦੇ ਆ ਮੈਂ ਕਦੀ ਪਰਵਾਹ ਨਹੀਂ ਕੀਤੀ ਠੀਕ ਆ ਲੋਕਾਂ ਦੇ ਕਈ ਕੁੱਤੇ ਭੌਂਗਦੇ ਆ ਆਏ ਆ ਭੌਂਗਦੇ ਆ ਆਪਾਂ ਕਦੀ ਪਰਵਾਹ ਨਹੀਂ ਕੀਤੀ ਦੇਖੋ ਕਿਵੇਂ ਮਾੜਾ ਚੰਗਾ ਬੋਲਦੀ ਆ ਤੇ ਐਵੇਂ ਇਹਨੇ ਜੋਸ਼ ਛਾ ਕੇ ਬੋਲਤਾ सोनू कौर ਜੀ ਨੂੰ ਜਿਹਨੂੰ ਲੋਕੀ ਮਿਸ ਕਾਲੋ ਬੋਲਦੇ ਆ ਆਪਾਂ ਤਾਂ ਕਦੇ ਕਾਲੋ ਨੂੰ ਕਿਹਾ ਹੀ ਨਹੀਂ ਤੁਹਾਨੂੰ ਪਤਾ ਹੀ ਆਪਾਂ ਮਾੜਾ ਚੰਗਾ ਕਦੇ ਉਹਨੂੰ ਬੋਲਿਆ ਹੀ ਨਹੀਂ ਤੇ ਇਹਨੇ ਦੇਖੋ ਕੀ ਕੁਛ ਕਿਹਾ ਤਾਂ ਉਹਨੂੰ ਅੱਜ ਰੰਜਾ ਨਹੀਂ ਲਈ ਕਾਲੀ ਤੋਂ ਜਾਰੀ ਚੜਾਈ ਕਰਨੀ ਆ ਕਿਤੋਂ ਬੜੀ ਕਾਲੀ ਜੀ ਆ ਕਿਹੜੀ ਬਲਾ ਇਸ ਮੁੰਡੇ ਮੁੰਡੇ ਨੇ ਵਿਆਹ ਕਰਾਇਆ ਸੋਣੀ ਕੀ ਨਾ ਉਹਦਾ ਸੋਣਾ ਸੋਣੀ ਰਾਮਾ ਜੀ ਤੁਹਾਨੂੰ ਸੀਤੋ ਵਾਲਾ ਮੇਰਾ ਪੈਗ ਚੱਗ ਲੱਗਾ ਅੱਗੇ ਨਹੀਂ ਨਹੀਂ ਇੱਧਰ ਵੇਖੀ ਯਾਰ ਚੱਲ ਦੋਸਤੋ ਅੱਜ ਨਹੀਂ ਕੋਰਾ ਅ ਅੱਛਾ ਫੇਰੀਂ ਨੂੰ ਬਣਾਨੀਆਂ ਹਾਂ ਜਿਨੇ ਸੋਹਣੇ ਜੇ ਮੁੰਡੇ ਨੇ ਵਿਆਹ ਕਰਾਇਆ ਸੁਣੋ ਕਹਿੰਦੀ ਮੈਂ ਕਾਲੀ ਜੇ ਤੋ ਜ਼ਿਆਦਾ ਚੜਾਈ ਕਰਨੀ ਆ ਤੇ ਇਹਦੀ ਗੱਲ ਸੁਣ ਲਈ ਫਰ ਲੋਕਾਂ ਨੇ ਲੋਕਾਂ ਨੇ ਕਮੈਂਟ ਚ ਕਰਤੀ ਚੜਾਈ ਇਹਦੀ ਦੇਖੋ ਕਮੈਂਟ ਕਹਿਨ ਤਾਂ ਐਂ ਡਈ ਆ ਜਿਵੇਂ ਆਪ ਕਟਰੀਨਾ ਕੈਫ ਹੋਵੇ ਔ ਨੂੰ ਕਾਲੀ ਕੈਨੀ ਤੂੰ ਬਾਲੀ ਸੋਹਣੀ ਤੁਰਦੀ ਐਵੇਂ ਜਿਵੇਂ ਟੱਟੀ ਨਿਕਲੀ ਹੋਵੇ ਤੂੰ ਮੈਨੂੰ ਬੰਦਾ ਲੱਗੀ ਜਾਨਾ ਜੋਗਰਾਜ ਸਾਹਿਬ ਹਾਂਜੀ ਦੋਸਤੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿਉਂਕਿ ਜੇ ਤੁਸੀਂ ਸਪੋਰਟ ਕਰਦੇ ਹੋ ਫੇਰ ਹੀ ਦਿਲ ਕਰਦਾ ਅੱਗੇ ਹੋਰ ਵੀਡੀਓ ਬਣਾਉਣ ਨੂੰ ਤੇ ਬਾਕੀ ਦਿਲੋਂ ਲਵ ਯੂ ਸਾਰਿਆਂ ਨੂੰ ਤੇ ਹੁਣ ਆਪਾਂ ਮਿਲਦੇ ਆਂ ਅਗਲੀ ਵੀਡੀਓ 'ਚ